ਸਰ, ਇਹ ਮੈਂ ਸੋਚਿਆ ਸੀਗਾ ਕਿ ਉਹ ਮੇਰੇ ਪਾਪਾ ਖੁਦ ਸਮਾਜ ਸੇਵੀ ਆ, ਤੇ ਮੈਂ ਇਹ ਚੀਜ਼ ਸੋਚੀ ਸੀਗੀ ਕਿ ਜਦੋਂ ਮੇਰੇ ਪਾਪਾ ਹੀ ਸਮਾਜ ਸੇਵੀ, ਜਿਵੇਂ ਉਹ ਲਵਾਰਿਸ ਲਾਸ਼ਾਂ ਦੇ ਸੰਸਕਾਰ ਵਗੈਰਾ ਕਰਦੇ ਹੁੰਦੇ ਸੀ, ਤੇ ਕਰੋਨਾ ਦੇ ਟਾਈਮ ਵੀ ਜਿਹੜੇ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਸੀ, ਪਰ ਮੇਰੇ ਪਾਪਾ ਉਸ ਟਾਈਮ ਇਹ ਸੇਵਾ ਨਿਭਾ ਰਹੇ ਸੀਗੇ ਕਿ ਤੇ ਮੈਂ ਫਿਰ ਇਹ ਸੋਚਿਆ ਸੀਗਾ ਕਿ ਮੇਰੇ ਪਾਪਾ ਜਿੱਦਾਂ ਦੇ ਆ, ਮੈਂ ਵੀ ਉਹਨਾਂ ਦੀ ਕੁੜੀ ਆ, ਫਿਰ ਮੈਂ ਵੀ ਇਦਾਂ ਹੀ ਸਮਾਜ ਸੇਵੀ ਦਾ ਹੀ ਕੰਮ ਕਰੂੰਗੀ।
ਸਾਡੇ ਨਾਲ ਇੱਕ ਮੋਹਾਲੀ ਦੀ ਧੀ ਰਵਨੀਤ ਕੌਰ ਨੇ, ਜਿਨ੍ਹਾਂ ਦੀ ਉਮਰ ਭਾਵੇਂ ਛੋਟੀ ਆ ਪਰ ਸੋਚ ਬਹੁਤ ਵੱਡੀ ਆ। 23 ਸਾਲ ਦੀ ਉਮਰ ਆ, ਪਰ ਇਹਨਾਂ ਨੇ ਇਸ ਉਮਰ ਦੇ ਵਿੱਚ ਜਿੱਥੇ ਆਪਣੀ ਵੀ ਪੜ੍ਹਾਈ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਲੋੜਵੰਦ ਪਰਿਵਾਰਾਂ ਦੇ ਬੱਚੇ ਨੇ ਤਾਂ ਉਹਨਾਂ ਨੂੰ ਪੜ੍ਹਾਉਣ ਦਾ ਜ਼ਿੰਮਾ ਇਹਨਾਂ ਨੇ ਚੁੱਕਿਆ ਹੈ।
ਜਦੋਂ ਮੇਰੀ ਸਟੱਡੀ ਕੰਪਲੀਟ ਹੋ ਜੂਗੀ ਕਿ ਮੈਂ ਆਪਦਾ ਇਦਾਂ ਦਾ ਸਕੂਲ ਖੋਲਾਂ ਜਿਸ 'ਚ ਬੱਚਿਆਂ ਨੂੰ ਮਤਲਬ ਕਿ ਆ ਜਿਵੇਂ ਹੁਣ ਇਹ ਪੜ੍ਹਾਈ ਵੱਲੋਂ ਰਹਿ ਗਏ ਨਾ, ਤੇ ਕੋਈ ਨਾ ਰਵੇ ਇਦਾਂ ਦਾ, ਤੇ ਮੈਂ ਫ੍ਰੀ ਸਟੱਡੀ ਕਰਵਾਉਂਗੀ। ਕੋਈ ਇਦਾਂ ਦਾ ਲਾਲਚ ਨਹੀਂ ਕਿ ਮੈਨੂੰ ਕੋਈ ਫੇਮ ਚਾਹੀਦਾ ਹੈ ਜਾਂ ਪੈਸਾ ਚਾਹੀਦਾ ਹੈ। ਐਕਚੁਅਲੀ ਨਾ ਮੇਰੇ ਮੰਮਾ ਦਾ ਬਰਥਡੇ ਸੀਗਾ ਤੇ ਮੈਂ ਆਪਣੇ ਮੰਮਾ ਦਾ ਬਰਥਡੇ ਮਨਾਉਣ ਨਾ ਹੋਮਲੈਂਡ ਦੇ ਬਿਲਕੁਲ ਸਾਹਮਣੇ ਕਾਫੀ ਝੁੱਗੀਆਂ ਵਗੈਰਾ ਵਾਲੇ ਬੱਚੇ ਰਹਿੰਦੇ ਆ, ਮੈਂ ਉਹਨਾਂ ਕੋਲ ਗਈ ਸੀ ਕੇਕ ਲੈ ਕੇ ਤੇ ਸ਼ੂਜ਼ ਵਗੈਰਾ ਲੈ ਕੇ। ਤੇ ਮੈਂ ਉੱਧਰ ਜਦੋਂ ਉਹਨਾਂ ਕੋਲ ਗਈ, ਮੈਨੂੰ ਇਹ ਚੀਜ਼ ਦੀ ਬੜੀ ਮਹਿਸੂਸ ਹੋਈ। ਮੈਂ ਕਿਹਾ ਤੁਸੀਂ ਪੜ੍ਹਦੇ ਨਹੀਂ? ਫਿਰ ਉਹਨਾਂ ਸਾਰਿਆਂ ਨੇ ਦੱਸਿਆ ਵੀ ਨਹੀਂ, ਅਸੀਂ ਪੜ੍ਹਦੇ ਨਹੀਂ ਗੇ, ਘਰ ਦੇ ਕਾਗਜ਼ਾਤ, ਮਜਬੂਰੀਆਂ, ਹਾਲਾਤ ਇੱਦਾਂ ਦੇ ਕਿ ਅਸੀਂ ਨਹੀਂ ਸਕੂਲ 'ਚ ਪੜ੍ਹ ਸਕਦੇ, ਪਰ ਸ਼ੌਂਕ ਸਾਨੂੰ ਵੀ ਪੜ੍ਹਨ ਦਾ ਏ। ਫਿਰ ਮੈਂ ਉਸ ਤੋਂ ਬਾਅਦ ਇਹ ਚੀਜ਼ ਮਹਿਸੂਸ ਕੀਤੀ ਕਿ ਮੈਂ ਅੱਜ ਇਹਨਾਂ ਨੂੰ ਇਹ ਚੀਜ਼ ਤਾਂ ਦੇ ਦੂੰਗੀ, ਪਰ ਇਹ ਚੀਜ਼ ਤਾਂ ਮਿੰਟ 'ਚ ਖਤਮ ਹੋ ਜੂਗੀ, ਪਰ ਕੋਈ ਇੱਦਾਂ ਦੀ ਚੀਜ਼ ਦਊਂਗੀ ਜੋ ਕਦੇ ਖਤਮ ਨਹੀਂ ਹੋ ਸਕਦੀ। ਤਾਂ ਮੈਂ ਸੋਚਿਆ ਸੀਗਾ ਕਿ ਪੜ੍ਹਾਈ ਦਾ ਹੱਕ ਸਭ ਨੂੰ ਆ।
ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਹੋ, ਕਿੰਨੇ ਕੁ ਬੱਚੇ ਨੇ ਤੁਹਾਡੇ ਕੋਲ?
ਸਰ, ਮੇਰੇ ਕੋਲ ਟੋਟਲ 70 ਬੱਚੇ ਆ ਇੱਥੇ। ਹਾਂਜੀ
ਕਿਹੜੇ ਕਿਹੜੇ ਇਲਾਕੇ ਤੋਂ ਬੱਚੇ ਆਉਂਦੇ ਨੇ ਤੁਹਾਡੇ ਕੋਲ ਪੜ੍ਹਨ?
ਸਰ, ਵੈਸੇ ਸਾਰੇ ਪ੍ਰਵਾਸੀ ਆ ਤੇ ਪੰਜਾਬੀ ਵੀ ਆ, ਮਿਕਸ ਆ ਸਾਰੇ ਹੀ। ਤੇ ਪਰ ਮੋਸਟਲੀ ਇਹ ਸੋਹਾਣੇ ਦੇ ਲਾਗੇ ਦਾਗੇ ਜਿਹੜੇ ਰਹਿੰਦੇ ਆ ਜਾਂ ਸੋਹਾਣਾ ਵਿੱਚ ਰਹਿੰਦੇ ਆ, ਉਹ ਬੱਚੇ ਹੀ ਆ। ਵੈਸੇ ਪਿੱਛੋਂ ਆ ਜਿਹੜੇ ਬੱਚੇ ਉਹ ਜਿਵੇਂ ਯੂਪੀ, ਬਿਹਾਰ, ਉੱਤਰਾਖੰਡ ਤੇ ਉਹ ਇੱਧਰ ਦੇ ਵੀ। ਮੈਂ ਫਰੀਦਕੋਟ ਜ਼ਿਲ੍ਹੇ ਤੋਂ ਆ ਤੇ ਹਾਂਜੀ, ਮਹਿਮੂਆਣਾ ਮੇਰੇ ਪਿੰਡ ਆ, ਤੇ ਮੈਂ ਉੱਥੋਂ ਮਤਲਬ ਕਿ ਇੱਥੇ ਸਿਰਫ ਸਟੱਡੀ ਲਈ ਆਈ ਸੀ ਆਪਦੀ, ਤੇ ਮੈਂ ਸਟੱਡੀ ਆਪਦੀ ਨਾਲ ਨਾਲ ਕਰਦੀ ਕਰਦੀ ਤੇ ਦਿਲ 'ਚ ਆ ਗਿਆ ਬਸ ਇੱਦਾਂ ਦੀ ਸੇਵਾ ਕਰਨੀ ਆ। ਫਿਰ ਮੈਂ ਨਹੀਂ ਤਾਂ ਪਰਿਵਾਰ ਨਾਲ ਟਾਈਮ ਸਪੈਂਡ ਕਰਨ ਨੂੰ ਤਾਂ ਜੀ ਤਾਂ ਮੇਰਾ ਵੀ ਕਰਦਾ।
ਸਾਡੇ ਨਾਲ ਇੱਕ ਮੋਹਾਲੀ ਦੀ ਧੀ ਰਵਨੀਤ ਕੌਰ ਨੇ, ਜਿਨ੍ਹਾਂ ਦੀ ਉਮਰ ਭਾਵੇਂ ਛੋਟੀ ਆ ਪਰ ਸੋਚ ਬਹੁਤ ਵੱਡੀ ਆ। 23 ਸਾਲ ਦੀ ਉਮਰ ਆ, ਪਰ ਇਹਨਾਂ ਨੇ ਇਸ ਉਮਰ ਦੇ ਵਿੱਚ ਜਿੱਥੇ ਆਪਣੀ ਵੀ ਪੜ੍ਹਾਈ ਕਰ ਰਹੇ ਨੇ ਤੇ ਦੂਜੇ ਪਾਸੇ ਜਿਹੜੇ ਲੋੜਵੰਦ ਪਰਿਵਾਰਾਂ ਦੇ ਬੱਚੇ ਨੇ ਤਾਂ ਉਹਨਾਂ ਨੂੰ ਪੜ੍ਹਾਉਣ ਦਾ ਜ਼ਿੰਮਾ ਇਹਨਾਂ ਨੇ ਚੁੱਕਿਆ ਹੈ। ਤਾਂ ਜਿੱਥੇ ਆਪਣੀ ਪੜ੍ਹਾਈ ਕਰ ਰਹੇ ਨੇ ਤਾਂ ਅਜਿਹੇ ਸਮੇਂ ਦੇ ਵਿੱਚ ਤਾਂ ਉਹਨਾਂ ਬੱਚਿਆਂ ਦੇ ਲਈ ਵੀ ਸਮਾਂ ਕੱਢ ਰਹੇ ਨੇ ਤਾਂ ਕਿ ਉਹਨਾਂ ਦਾ ਭਵਿੱਖ ਵੀ ਸੁਨਹਿਰਾ ਬਣ ਸਕੇ। ਕਈ ਅਜਿਹੇ ਪਰਿਵਾਰ ਹੁੰਦੇ ਨੇ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਨਹੀਂ ਭੇਜ ਸਕਦੇ, ਮਹਿੰਗੇ ਸਕੂਲਾਂ ਦੇ ਵਿੱਚ ਨਹੀਂ ਪੜ੍ਹਾ ਸਕਦੇ, ਪਰ ਜੇਕਰ ਉਹਨਾਂ ਦਾ ਬੇਸ ਸਟਰੋਂਗ ਬਣ ਜਾਵੇ, ਜੇਕਰ ਉਹਨਾਂ ਨੂੰ ਬਚਪਨ ਦੇ ਵਿੱਚ ਉਹੀ ਪੜ੍ਹਾਈ ਦੇ ਨਾਲ ਜੋੜਿਆ ਜਾਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਖੁਦ ਪੜ੍ਹਾਈ ਦੇ ਨਾਲ ਵੀ ਜੁੜ ਸਕਦੇ ਨੇ, ਤਾਂ ਅੱਗੇ ਉਹ ਪੜ੍ਹਨ ਲਿਖਣ ਦੇ ਕਾਬਲ ਬਣ ਸਕਦੇ ਨੇ। ਸਾਡੇ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ Rozana Spokesman.
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਬੱਚਿਆਂ ਨੂੰ ਪੜ੍ਹਾ ਰਹੇ ਹੋ, ਕਿੰਨੇ ਕੁ ਬੱਚੇ ਨੇ ਤੁਹਾਡੇ ਕੋਲ?
ਸਰ, ਮੇਰੇ ਕੋਲ ਟੋਟਲ 70 ਬੱਚੇ ਆ ਇੱਥੇ।
ਹਾਂਜੀ
ਕਿਹੜੇ ਕਿਹੜੇ ਇਲਾਕੇ ਤੋਂ ਬੱਚੇ ਆਉਂਦੇ ਨੇ ਤੁਹਾਡੇ ਕੋਲ ਪੜ੍ਹਨ?
ਸਰ, ਵੈਸੇ ਸਾਰੇ ਪ੍ਰਵਾਸੀ ਆ ਤੇ ਪੰਜਾਬੀ ਵੀ ਆ, ਮਿਕਸ ਆ ਸਾਰੇ ਹੀ। ਤੇ ਪਰ ਮੋਸਟਲੀ ਇਹ ਸੋਹਾਣੇ ਦੇ ਲਾਗੇ ਦਾਗੇ ਜਿਹੜੇ ਰਹਿੰਦੇ ਆ ਜਾਂ ਸੋਹਾਣਾ ਵਿੱਚ ਰਹਿੰਦੇ ਆ, ਉਹ ਬੱਚੇ ਹੀ ਆ। ਵੈਸੇ ਪਿੱਛੋਂ ਆ ਜਿਹੜੇ ਬੱਚੇ ਉਹ ਜਿਵੇਂ ਯੂਪੀ, ਬਿਹਾਰ, ਉੱਤਰਾਖੰਡ ਤੇ ਉਹ ਇੱਧਰ ਦੇ ਵੀ ਆ ਕਾਫੀ। ਹਾਂਜੀ
ਤੁਸੀਂ ਨੇ ਕੁਝ ਵੀ ਨਹੀਂ ਫਰਕ ਰੱਖਿਆ, ਚਾਹੇ ਉਹ ਪ੍ਰਵਾਸੀ ਹੋਣ ਚਾਹੇ ਪੰਜਾਬੀ ਹੋਣ, ਪਰ ਤੁਸੀਂ ਉਹ ਸੇਵਾ ਨਿਭਾ ਰਹੇ ਹੋ। ਮਨ ਦੇ ਵਿੱਚ ਕਿਵੇਂ ਆਇਆ, ਟੀਚਾ ਕਿੱਥੋਂ ਮਿੱਥਿਆ ਇਹ ਕਿ ਇਸ ਸੇਵਾ ਵਾਲੇ ਪਾਸੇ ਤੁਸੀਂ ਨੇ ਆਉਣਾ?
ਸਰ, ਇਹ ਮੈਂ ਸੋਚਿਆ ਸੀਗਾ ਕਿ ਉਹ ਮੇਰੇ ਪਾਪਾ ਖੁਦ ਸਮਾਜ ਸੇਵੀ ਆ, ਤੇ ਮੈਂ ਇਹ ਚੀਜ਼ ਸੋਚੀ ਸੀਗੀ ਕਿ ਜਦੋਂ ਮੇਰੇ ਪਾਪਾ ਹੀ ਸਮਾਜ ਸੇਵੀ, ਜਿਵੇਂ ਉਹ ਲਵਾਰਿਸ ਲਾਸ਼ਾਂ ਦੇ ਸੰਸਕਾਰ ਵਗੈਰਾ ਕਰਦੇ ਹੁੰਦੇ ਸੀ, ਤੇ ਕਰੋਨਾ ਦੇ ਟਾਈਮ ਵੀ ਜਿਹੜੇ ਲੋਕ ਘਰਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਸੀ, ਪਰ ਮੇਰੇ ਪਾਪਾ ਉਸ ਟਾਈਮ ਇਹ ਸੇਵਾ ਨਿਭਾ ਰਹੇ ਸੀਗੇ ਕਿ ਜਿਨ੍ਹਾਂ ਦੀ ਲਾਸ਼ਾਂ ਨੂੰ ਕੋਈ ਹੱਥ ਨਹੀਂ ਲਾਉਂਦਾ, ਕਰੋਨਾ ਦੇ ਮਰੀਜ਼ਾਂ ਨੂੰ ਵੀ ਉਹਨਾਂ ਨੇ ਸੰਸਕਾਰ ਕੀਤੇ ਆਪਦੇ ਹੱਥੀਂ, ਤੇ ਉਸ ਤੋਂ ਬਾਅਦ ਕਾਫੀ ਮਰੀਜ਼ਾਂ ਦੀ ਹੈਲਪ ਵੀ ਕੀਤੀ, ਉਹਨਾਂ ਨੂੰ ਛੱਡ ਕੇ ਆਉਂਦੇ ਰਹੇ ਘਰ ਵਗੈਰਾ। ਤੇ ਮੈਂ ਫਿਰ ਇਹ ਸੋਚਿਆ ਸੀਗਾ ਕਿ ਮੇਰੇ ਪਾਪਾ ਜਿੱਦਾਂ ਦੇ ਆ, ਮੈਂ ਵੀ ਉਹਨਾਂ ਦੀ ਕੁੜੀ ਆ, ਫਿਰ ਮੈਂ ਵੀ ਇੱਦਾਂ ਹੀ ਸਮਾਜ ਸੇਵੀ ਦਾ ਹੀ ਕੰਮ ਕਰੂੰਗੀ।
ਤੇ ਸੋਚ ਕਿਵੇਂ ਇਸ ਪਾਸੇ ਲੱਗ ਜਾਂਦੀ ਹੈ? ਸਮਾਜ ਸੇਵਾ ਵਾਲਾ ਤੁਸੀਂ ਜ਼ਿਕਰ ਕਰ ਦਿੱਤਾ, ਕਿਉਂਕਿ ਉਮਰ ਤੁਹਾਡੀ ਬਹੁਤ ਘੱਟ ਆ, 23 ਸਾਲ ਦੀ ਉਮਰ ਹੈ, ਉਮਰ ਤਾਂ ਪੜ੍ਹਨ ਲਿਖਣ ਦੀ ਉਮਰ ਹੁੰਦੀ ਆ, ਪਰ ਦੂਜੇ ਪਾਸੇ ਤੁਸੀਂ ਪੜ੍ਹਾਈ ਵੀ ਆਪਣੀ ਕਰ ਰਹੇ ਹੋ ਤਾਂ ਬੱਚਿਆਂ ਨੂੰ ਵੀ ਨਾਲ ਨਾਲ ਪੜ੍ਹਾ ਰਹੇ ਹੋ। ਇਹ ਕਿਵੇਂ ਮਨ ਦੇ ਵਿੱਚ ਆ ਕਿ ਕਿਸੇ ਹੋਰ ਪਾਸੇ ਵੀ ਤੁਹਾਨੂੰ ਤੁਸੀਂ ਇਸ ਖੇਤਰ ਦੇ ਵਿੱਚ ਮੋਟੀਵੇਟ ਹੋਏ ਵੀ ਨਹੀਂ, ਆਪਾਂ ਨੇ ਆਪਦੇ ਲਈ ਵੀ ਜੀਣਾ, ਆਪ ਵੀ ਪੜ੍ਹਨਾ, ਉਹਨਾਂ ਬੱਚਿਆਂ ਨੂੰ ਵੀ ਪੜ੍ਹਾਉਣਾ ਜਿਨ੍ਹਾਂ ਨੂੰ ਕੋਈ ਪੜ੍ਹਾਉਣ ਵਾਲਾ ਨਹੀਂ?
ਹਾਂਜੀ ਸਰ, ਬਟ ਮੈਂ ਤੁਹਾਨੂੰ ਸ਼ੁਰੂਆਤ 'ਚ ਜਿੱਦਾਂ ਦੱਸਿਆ ਹੀ ਆ ਕਿ ਮੇਰੇ ਪਾਪਾ ਜਿੱਦਾਂ ਸਮਾਜ ਸੇਵੀ ਆ, ਤੇ ਕਹਿੰਦੇ ਹੁੰਦੇ ਆ ਨਾ ਕਿ ਜਿੱਦਾਂ ਦਾ ਮਾਂ ਪਿਓ ਉੱਦਾਂ ਦੇ ਹੀ ਬੱਚੇ ਹੋਣਗੇ, ਤਾਂ ਮੇਰੇ ਪਾਪਾ ਸਮਾਜ ਸੇਵੀ ਸੀਗੇ, ਤਾਂ ਮੈਂ ਉਹਨਾਂ ਨੂੰ ਦੇਖ ਦੇਖ ਕੇ ਮੋਟੀਵੇਟ ਹੋਈ ਆ। ਤੇ ਫਿਰ ਇਸ ਤਰ੍ਹਾਂ ਮੈਂ ਕਦੇ ਨਹੀਂ ਸੋਚਿਆ ਸੀਗਾ ਕਿ ਮੈਂ ਵੀ ਕੋਈ ਹੋਰ ਸੇਵਾ ਕਰੂੰਗੀ। ਮੈਂ ਇਹ ਚੀਜ਼ ਸੋਚੀ ਸੀ ਬਹੁਤ ਟਾਈਮ ਦੀ। ਐਕਚੁਅਲੀ ਨਾ ਮੇਰੇ ਮੰਮਾ ਦਾ ਬਰਥਡੇ ਸੀਗਾ, ਤੇ ਮੈਂ ਆਪਣੇ ਮੰਮਾ ਦਾ ਬਰਥਡੇ ਮਨਾਉਣ ਨਾ ਹੋਮਲੈਂਡ ਦੇ ਬਿਲਕੁਲ ਸਾਹਮਣੇ ਕਾਫੀ ਝੁੱਗੀਆਂ ਵਗੈਰਾ ਵਾਲੇ ਬੱਚੇ ਰਹਿੰਦੇ ਆ, ਮੈਂ ਉਹਨਾਂ ਕੋਲ ਗਈ ਸੀ ਕੇਕ ਲੈ ਕੇ ਤੇ ਸ਼ੂਜ਼ ਵਗੈਰਾ ਲੈ ਕੇ। ਤੇ ਮੈਂ ਉੱਧਰ ਜਦੋਂ ਉਹਨਾਂ ਕੋਲ ਗਈ, ਮੈਨੂੰ ਇਹ ਚੀਜ਼ ਦੀ ਬੜੀ ਮਹਿਸੂਸ ਹੋਈ। ਮੈਂ ਕਿਹਾ ਤੁਸੀਂ ਪੜ੍ਹਦੇ ਨਹੀਂ? ਪਰ ਉਹਨਾਂ ਸਾਰਿਆਂ ਨੇ ਦੱਸਿਆ ਵੀ ਨਹੀਂ, ਅਸੀਂ ਪੜ੍ਹਦੇ ਨਹੀਂ ਗੇ, ਘਰ ਦੇ ਕਾਗਜ਼ਾਤ, ਮਜਬੂਰੀਆਂ, ਹਾਲਾਤ ਇੱਦਾਂ ਦੇ ਕਿ ਅਸੀਂ ਨਹੀਂ ਸਕੂਲ 'ਚ ਪੜ੍ਹ ਸਕਦੇ, ਪਰ ਸ਼ੌਂਕ ਸਾਨੂੰ ਵੀ ਪੜ੍ਹਨ ਦਾ ਏ। ਫਿਰ ਮੈਂ ਉਸ ਤੋਂ ਬਾਅਦ ਇਹ ਚੀਜ਼ ਮਹਿਸੂਸ ਕੀਤੀ ਕਿ ਮੈਂ ਅੱਜ ਇਹਨਾਂ ਨੂੰ ਇਹ ਚੀਜ਼ ਤਾਂ ਦੇ ਦੂੰਗੀ, ਪਰ ਇਹ ਚੀਜ਼ ਤਾਂ ਮਿੰਟ 'ਚ ਖਤਮ ਹੋ ਜੂਗੀ, ਪਰ ਕੋਈ ਇੱਦਾਂ ਦੀ ਚੀਜ਼ ਦਊਂਗੀ ਜੋ ਕਦੇ ਖਤਮ ਨਹੀਂ ਹੋ ਸਕਦੀ। ਤਾਂ ਮੈਂ ਸੋਚਿਆ ਸੀਗਾ ਕਿ ਪੜ੍ਹਾਈ ਦਾ ਹੱਕ ਸਭ ਨੂੰ ਆ। ਫਿਰ ਮੈਂ ਵਾਅਦਾ ਕੀਤਾ ਸੀ ਆਪਣੇ ਆਪ ਨਾਲ ਕਿ ਮੈਂ ਅੱਜ ਤੋਂ ਬਾਅਦ ਪੜ੍ਹਾਉਂਗੀ ਇਹਨਾਂ ਨੂੰ।
ਤੇ ਇਸ ਤੋਂ ਇਲਾਵਾ ਕਿੰਨੇ ਘੰਟੇ ਫਿਰ ਪੂਰੇ ਦਿਨ ਦੇ ਵਿੱਚ ਇਹਨਾਂ ਨੂੰ ਦਿੰਦੇ ਹੋ? ਕਿੰਨੇ ਵਜੇ ਇੱਥੇ ਆ ਜਾਂਦੇ ਹੋ, ਕਿੰਨੇ ਵਜੇ ਤੱਕ ਇਹ ਸਕੂਲ ਆ ਜਿਹੜਾ ਲੋੜਵੰਦ ਪਰਿਵਾਰਾਂ ਵਾਲਾ ਚੱਲ ਰਿਹਾ?
ਸਰ, ਮੈਂ ਇੱਥੇ 3 ਵਜੇ 3 ਵਜੇ ਤੋਂ ਲੈ ਕੇ 6 ਵਜੇ ਤੱਕ ਆ ਜਾਂਦੀ, ਮਤਲਬ 6 ਵਜੇ ਤੱਕ ਪੜ੍ਹਾਉਂਦੀ ਹਾਂ ਇੱਥੇ। ਹਾਂਜੀ, ਤੇ ਕਿਉਂਕਿ ਉਸ ਤੋਂ ਪਹਿਲਾਂ ਮੈਂ ਖੁਦ ਆਪਦੀ ਵੀ ਸਟੱਡੀ ਕਰ ਰਹੀ ਹਾਂ ਕਾਲਜ 'ਚ, ਤੇ ਫਿਰ ਉਸ ਤੋਂ ਬਾਅਦ ਹੀ ਮੈਂ ਜਦੋਂ ਕਾਲਜ ਤੋਂ ਬਾਅਦ ਆ ਜਾਂਦੀ ਹਾਂ 2:30 ਵਜੇ, ਫਿਰ ਮੈਂ 3 ਵਜੇ ਆ ਕੇ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰ ਦਿੰਦੀ ਹਾਂ ਤੇ 6 ਵਜੇ ਛੁੱਟੀ ਕਰ ਦਿੰਦੀ ਹੁੰਦੀ ਹਾਂ, ਕਿਉਂਕਿ ਕਾਫੀ ਦੂਰੋਂ ਵੀ ਆਉਂਦੇ ਬੱਚੇ। ਨਹੀਂ ਤਾਂ ਮੈਂ 7 ਵਜੇ ਤੱਕ ਵੀ ਪੜ੍ਹਾ ਦਿਆਂ, ਮੈਨੂੰ ਕੋਈ ਚੱਕਰ ਨਹੀਂ।
ਕਿੰਨੇ ਕਿੰਨੇ ਸਾਲ ਦੇ ਬੱਚੇ ਤੁਹਾਡੇ ਕੋਲ ਜਿਹੜੇ ਇਸ ਸਮੇਂ ਪੜ੍ਹ ਰਹੇ ਨੇ, ਪੜ੍ਹਾਈ ਕਰ ਰਹੇ ਨੇ?
ਸਰ, ਮੇਰੇ ਕੋਲ ਸਟਾਰਟਿੰਗ ਉਮਰ ਹੈਗੀ ਆ ਬੱਚਿਆਂ ਦੀ 5-7 ਸਾਲ ਤੇ 17 ਸਾਲ ਤੱਕ ਦੇ ਬੱਚੇ ਮੇਰੇ ਕੋਲ ਪੜ੍ਹ ਰਹੇ ਆ ਇੱਥੇ।
17 ਸਾਲ ਦੇ ਤਾਂ ਉਹਨਾਂ ਦੀ ਮੈਨੂੰ ਲੱਗਦਾ ਉਮਰ ਬਹੁਤ ਜ਼ਿਆਦਾ ਹੋ ਗਈ। ਜਿਹੜੇ ਬੱਚੇ ਪੜ੍ਹ ਹੀ ਨਹੀਂ ਸਕੇ ਹੈਗੇ, ਉਹਨਾਂ ਨੂੰ ਫਿਰ ਬੇਸ ਕਿੱਥੋਂ ਬਣਾ ਰਹੇ ਹੋ, ਕਿਹੜੀ ਚੀਜ਼ ਤੋਂ ਉਹਨਾਂ ਦੀ ਜਿਹੜੀ ਸ਼ੁਰੂਆਤ ਕਰ ਰਹੇ ਹੋ?
ਸਰ, ਮੇਰੇ ਕੋਲ ਜਿਹੜੇ ਬੱਚੇ ਪੜ੍ਹ ਰਹੇ ਆ ਉਹ 'ਚੋਂ ਦੱਸਿਆ ਤੁਹਾਨੂੰ 70 ਚੋਂ ਜਿਵੇਂ ਮੰਨ ਲਓ ਤੁਸੀਂ 10 ਬੱਚੇ ਇੱਦਾਂ ਦੇ ਜਿਹੜੇ ਸਕੂਲ ਜਾਂਦੇ ਆ ਤੇ ਬਾਕੀ 60 ਇੱਦਾਂ ਦੇ ਆ ਜਿਹੜੇ ਸਕੂਲ ਜਮਾਂ ਨਹੀਂ ਜਾਂਦੇਗੇ। ਤਾਂ ਉਸ ਹਿਸਾਬ ਨਾਲ ਫਿਰ ਮੈਂ ਜਿਹੜੇ ਸਕੂਲ ਜਾਂਦੇ ਆ ਬੱਚੇ, ਉਹਨਾਂ ਦੀਆਂ ਨੋਟਬੁੱਕਸ ਵਗੈਰਾ ਤੋਂ ਦੇਖ ਲੈਂਦੀ ਕਿ ਇਹ ਬੱਚੇ ਦਾ ਲੈਵਲ ਇੰਨਾ ਕੀ ਹੈ, ਇੰਨੀ ਕੁ ਇਹ ਮਤਲਬ ਇਹ ਇੰਨੀ ਸਟੱਡੀ ਹਜੇ ਕੀਤੀ ਆ, ਅੱਗੇ ਇੰਨੀ ਲੋੜ ਆ ਇਸ ਨੂੰ, ਤਾਂ ਮੈਂ ਉਸ ਹਿਸਾਬ ਨਾਲ ਦੂਸਰੇ ਬੱਚਿਆਂ ਦੇ ਨਾਲ ਉਹਨਾਂ ਦੀ ਸਟੱਡੀ ਕਰਵਾ ਦਿੰਦੀ ਹੁੰਦੀ ਆ ਕਿ ਬੇਸ ਬਣ ਜੇ।
ਕਿੰਨੇ ਕੁ ਗਰੀਬ ਪਰਿਵਾਰਾਂ ਦੇ ਬੱਚੇ ਨੇ ਜਿਹੜੇ ਸਾਰੇ, ਉਹਨਾਂ ਦੇ ਮਾਪੇ ਵੀ ਇੱਥੇ ਆਉਂਦੇ ਨੇ ਫਿਰ ਸਕੂਲ ਦੇ ਵਿੱਚ ਜਦੋਂ ਤੁਸੀਂ ਪੜ੍ਹਾਉਂਦੇ ਹੋ ਉਸ ਸਮੇਂ ਦੇ ਦੌਰਾਨ?
ਹਾਂਜੀ, ਕਾਫੀ ਆਉਂਦੇ ਆ। ਕਈ ਵਾਰ ਤਾਂ 2-2 3-3 ਦਿਨ ਬਾਅਦ ਮੰਮੀ ਪਾਪਾ ਆਉਂਦੇ ਆ ਦੇਖਣ ਕਿ ਸਾਡੇ ਬੱਚਿਆਂ ਨੂੰ ਚਲੋ ਪੜ੍ਹਾ ਰਹੇ ਆ ਨਾ, ਮਿਲਣ ਹੀ ਆ ਜਾਂਦੇ ਆ। ਤਾਂ ਬੜੀ ਖੁਸ਼ੀ ਵੀ ਹੁੰਦੀ ਉਹਨਾਂ ਨੂੰ ਕਿ ਚਲੋ ਸਾਡੀਆਂ ਗਲਤੀਆਂ, ਕਿਉਂਕਿ ਮਾਂ ਪਿਓ ਦੀ ਹੀ ਗਲਤੀ ਆ ਜਿਹੜੇ ਬੱਚਿਆਂ ਦੇ ਡਾਕੂਮੈਂਟ ਨਾ ਹੋਣ ਕਰਕੇ ਸਕੂਲਾਂ 'ਚ ਨਹੀਂ ਐਡਮਿਸ਼ਨਾਂ ਮਿਲਦੀਆਂ।
ਇਹ ਸਾਰੇ ਡਾਕੂਮੈਂਟਾਂ ਦੇ ਕਾਰਨਾਂ ਕਰਕੇ ਰਹਿ ਗਏ ਕਿ ਇਹਨਾਂ ਦਾ ਇੱਥੇ ਦਾ ਕੋਈ ਆਈਡੀ ਪ੍ਰੂਫ ਨਹੀਂ ਹੈ, ਤਾਂ ਕਰਕੇ ਐਡਮਿਸ਼ਨ ਨਹੀਂ ਮਿਲੀ ਇਹਨਾਂ ਨੂੰ?
ਹਾਂਜੀ ਸਰ, ਕਿਉਂਕਿ ਇਹਨਾਂ ਦੇ ਕੋਲ ਨਾ ਡਾਕੂਮੈਂਟ ਪ੍ਰੋਪਰ ਪੂਰੇ ਨਹੀਂ ਗੇ, ਕਿਉਂਕਿ ਤੁਹਾਨੂੰ ਵੀ ਪਤਾ ਸਰ, ਸਰਕਾਰੀ ਸਕੂਲਾਂ 'ਚ ਜਾਂ ਪ੍ਰਾਈਵੇਟ ਸਕੂਲਾਂ 'ਚ ਐਡਮਿਸ਼ਨ ਲੈਣ ਲਈ ਆਪਾਂ ਨੂੰ ਪੂਰੇ ਡਾਕੂਮੈਂਟ ਤਾਂ ਚਾਹੀਦੇ ਹੀ ਆ। ਤਾਂ ਇਹਨਾਂ ਕੋਲ ਕੋਈ ਡਾਕੂਮੈਂਟ ਵਗੈਰਾ ਨਹੀਂ ਹੁੰਦੇਗੇ, ਜਿਹਦੇ ਕਰਕੇ ਐਡਮਿਸ਼ਨਾਂ ਵੱਲੋਂ ਰਹਿ ਜਾਂਦੇ ਆ। ਆਧਾਰ ਕਾਰਡ ਵੀ ਨਹੀਂ ਹੁੰਦੇ ਕਈਆਂ ਕੋਲ। ਤਾਂ ਇਹਨਾਂ ਦੀ ਗਲਤੀ ਨਹੀਂ, ਇਹਨਾਂ ਦੇ ਮਾਂ ਪਿਓ ਦੀ ਗਲਤੀ ਆ। ਬਟ ਚਲੋ ਕੋਈ ਨਹੀਂ, ਮੈਂ ਕਹਿੰਦੀ ਆ ਰੱਬ ਨੇ ਮੇਰੇ ਲੇਖੇ ਇਹ ਸੇਵਾ ਲਾਈ ਆ ਤੇ ਮੈਂ ਇਹਨੂੰ ਨਿਭਾਉਂਗੀ ਅੱਗੇ ਵੀ।
ਪਹਿਲਾਂ ਤੁਸੀਂ ਪਾਰਕ ਦੇ ਵਿੱਚ ਇਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਸੀ, ਪਰ ਹੌਲੀ ਹੌਲੀ ਜਿਵੇਂ ਸਮਾਂ ਬਦਲਿਆ, ਕਿਸੇ ਸੰਸਥਾ ਜਿੱਥੇ ਆਪਾਂ ਅੱਗੇ ਧਾਰਮਿਕ ਸਥਾਨ ਦੇ ਵਿੱਚ ਖੜ੍ਹੇ ਹਾਂ, ਜਿੱਥੇ ਜਗ੍ਹਾ ਹੈ, ਤਾਂ ਉਹਨਾਂ ਨੇ ਸ਼ੈੱਡ ਵੀ ਬਣਾ ਕੇ ਜਿਹੜਾ ਦਿੱਤਾ ਜਾਂ ਸ਼ੈੱਡ ਦੇ ਥੱਲੇ ਤੁਹਾਨੂੰ ਪ੍ਰਵਾਨਗੀ ਦਿੱਤੀ ਕਿ ਇਸ ਸ਼ੈੱਡ ਦੇ ਥੱਲੇ ਤੁਸੀਂ ਬੱਚਿਆਂ ਨੂੰ ਪੜ੍ਹਾ ਲਿਆ।
ਹਾਂਜੀ ਸਰ, ਮੈਂ ਨਾ ਸ਼ੁਰੂਆਤ 'ਚ ਪਾਰਕ 'ਚ ਪੜ੍ਹਾਉਂਦੀ ਹੁੰਦੀ ਸੀਗੀ ਤੇ ਉੱਥੋਂ ਹੀ ਸਾਰੇ ਬੱਚੇ ਜੁੜਨੇ ਸ਼ੁਰੂ ਹੋਏ ਸੀਗੇ। ਫਿਰ ਉੱਥੇ ਕਈ ਵਾਰ ਬਾਰਿਸ਼ ਆ ਜਾਂਦੀ ਸੀਗੀ ਤੇ ਜਿੱਦਾਂ ਤੁਹਾਨੂੰ ਮੈਂ ਦੱਸਿਆ ਨਵੰਬਰ ਤੋਂ ਬਾਅਦ ਦਸੰਬਰ ਦਾ ਮਹੀਨਾ, ਜਨਵਰੀ ਦਾ ਮਹੀਨਾ ਕਿੰਨਾ ਠੰਡ ਵਾਲਾ ਹੁੰਦਾ ਏ, ਤਾਂ ਉਦੋਂ ਵੀ ਇਹ ਬੱਚੇ ਆਉਂਦੇ ਸੀਗੇ। ਤਾਂ ਇਹਨਾਂ ਨੇ ਨਾ ਜਦੋਂ ਦੇਖਿਆ, ਇਹਨਾਂ ਨੂੰ ਮਹਿਸੂਸ ਹੋਇਆ ਕਿ ਇਹਨਾਂ ਨੂੰ ਨਾ ਚੀਜ਼ ਜਗ੍ਹਾ ਚਾਹੀਦੀ ਆ ਪ੍ਰੋਪਰ। ਫਿਰ ਇਹਨਾਂ ਨੂੰ ਮੈਂ ਮੱਥਾ ਟੇਕਣ ਆਉਂਦੀ ਸੀ ਇੱਥੇ, ਫਿਰ ਇਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਬੇਟਾ ਤੂੰ ਇੱਥੇ ਆ ਕੇ ਪੜ੍ਹਾ ਦਿਆ ਕਰ ਬੱਚਿਆਂ ਨੂੰ। ਫਿਰ ਹੌਲੀ ਹੌਲੀ ਹਫ਼ਤੇ ਦੇ ਬਾਅਦ ਹੀ ਇਹਨਾਂ ਨੇ ਇੱਕ ਸ਼ੈੱਡ ਬਣਵਾ ਕੇ ਦਿੱਤਾ। ਤਾਂ ਹੁਣ ਚੰਡੀਗੜ੍ਹ ਪੁਲਿਸ ਵਾਲਿਆਂ ਨੇ ਡੋਨੇਸ਼ਨ 'ਚ ਪੱਖੇ ਵੀ ਲਗਵਾ ਕੇ ਦਿੱਤੇ ਆ।
ਤਾਂ ਇਦਾਂ ਹੀ ਬਸ ਕੰਮ।
ਭਵਿੱਖ ਦੇ ਵਿੱਚ ਕੀ ਸੋਚਿਆ ਹੁਣ, ਜਿਸ ਤਰ੍ਹਾਂ ਤੁਹਾਡੇ ਕੋਲ 70 ਬੱਚੇ ਨੇ, ਕੀ ਇਹ ਵੀ ਮਨ ਦੇ ਵਿੱਚ ਚੱਲਦਾ ਕਿ ਹੋਰ ਬੱਚੇ ਵਧਾਏ ਜਾਣ ਜਾਂ ਫਿਰ ਇਸ ਸੇਵਾ ਨੂੰ ਹੋਰ ਕਿਸੇ ਤਰੀਕੇ ਦੇ ਨਾਲ ਰੂਪ ਦਿੱਤਾ ਜਾਵੇ? ਕੋਈ ਮਨ ਦੇ ਵਿੱਚ ਇਹ ਵੀ ਪਲਾਨ ਚੱਲ ਰਹੇ ਨੇ ਭਵਿੱਖ ਦੇ ਲਈ?
ਹਾਂਜੀ ਸਰ, ਮੈਂ ਇਹ ਚੀਜ਼ ਸੋਚੀ ਹੈ ਕਿ ਮੈਂ ਆਪਣਾ ਇੱਦਾਂ ਦਾ ਸਕੂਲ ਖੋਲੂੰਗੀ ਜਦੋਂ ਮੇਰੀ ਸਟੱਡੀ ਕੰਪਲੀਟ ਹੋ ਜੂਗੀ, ਕਿ ਮੈਂ ਆਪਦਾ ਇੱਦਾਂ ਦਾ ਸਕੂਲ ਖੋਲ੍ਹਾਂ ਜਿਸ 'ਚ ਬੱਚਿਆਂ ਨੂੰ ਮਤਲਬ ਕਿ ਜਿਵੇਂ ਹੁਣ ਇਹ ਪੜ੍ਹਾਈ ਵੱਲੋਂ ਰਹਿ ਗਏ ਨਾ, ਤੇ ਕੋਈ ਨਾ ਰਵੇ ਇੱਦਾਂ ਦਾ, ਤੇ ਮੈਂ ਫ੍ਰੀ ਸਟੱਡੀ ਕਰਵਾਉਂਗੀ। ਕੋਈ ਇੱਦਾਂ ਦਾ ਲਾਲਚ ਨਹੀਂ ਕਿ ਮੈਨੂੰ ਕੋਈ ਫੇਮ ਚਾਹੀਦਾ ਹੈ ਜਾਂ ਪੈਸਾ ਚਾਹੀਦਾ ਹੈ, ਉਹ ਨਹੀਂ। ਕਹਿੰਦੇ ਹੁੰਦੇ ਨਾ ਕਿ ਆਪਾਂ ਰਾਜੇ ਮਹਾਰਾਜਿਆਂ ਨੇ ਰਾਜ ਤਾਂ ਕੀਤਾ ਏ, ਬਟ ਅਸਲੀ ਰਾਜ ਉਹ ਹੁੰਦਾ ਜੋ ਕਿਸੇ ਦੇ ਦਿਲ ਤੇ ਕੀਤਾ ਜਾਵੇ। ਜ਼ਮੀਨ ਤੇ ਰਾਜ ਕੀਤਾ ਕੋਈ ਦੇਖਦਾ ਨਹੀਂਗਾ।
ਕਦੇ ਤੁਸੀਂ ਸਮਾਂ ਇੰਨਾ ਕੱਢਦੇ ਹੋ 3 ਵਜੇ ਤੋਂ ਲੈ ਕੇ 6 ਵਜੇ ਤੱਕ, ਫਿਰ ਤੁਹਾਡੀ ਉਮਰ ਤਾਂ ਇਹ ਹੈ ਕਿ ਤੁਹਾਡਾ ਨਹੀਂ ਦਿਲ ਕਰਦਾ ਕਿ ਬਾਹਰ ਘੁੰਮੀਏ, ਸ਼ਾਪਿੰਗ ਕਰੀਏ ਜਾਂ ਫਿਰ ਪਰਿਵਾਰ ਨੂੰ ਸਮਾਂ ਦਈਏ? ਫਿਰ ਉਹ ਸਮੇਂ ਦੇ ਵਿੱਚੋਂ ਕਿਵੇਂ ਸਾਰਾ ਕੁਝ ਇਹ ਕੱਢਦੇ ਹੋ?
ਨਹੀਂ ਸਰ, ਮੈਨੂੰ ਇੱਦਾਂ ਦਾ ਕੋਈ ਸ਼ੌਂਕ ਨਹੀਂ। ਮੈਨੂੰ ਤਾਂ ਮਤਲਬ ਕਿ ਇਹੀ ਚੀਜ਼ਾਂ ਕਹਿੰਦੇ ਹੁੰਦੇ ਨਾ, ਜਿਹੜੀ ਚੀਜ਼ ਨਾਲ ਲਗਾਵ ਲੱਗ ਜੇ ਫਿਰ ਉਹਦਾ ਹੀ ਹੁੰਦਾ ਹੈ ਕਿ ਲਾਲਚ ਹੋ ਜਾਂਦਾ ਇਹ ਉਹ ਵਧੀਆ ਏ, ਉਹ ਚੀਜ਼ ਉੱਧਰ ਖਿੱਚ ਪੈ ਜਾਂਦੀ ਆ। ਫਿਰ ਮੈਨੂੰ ਜਦੋਂ ਇਹਨਾਂ ਨਾਲ ਇੰਨਾ ਪਿਆਰ ਆ ਕਿ ਬੱਚੇ ਮੈਨੂੰ ਇੰਨਾ ਮੋਹ ਆ, ਕਈ ਵਾਰ ਤਾਂ ਘਰੇ ਆ ਜਾਂਦੇ, ਫਿਰ ਮੇਰਾ ਨਹੀਂ ਜੀ ਕਰਦਾ ਕਿ ਮੈਂ ਇਹਨਾਂ ਦਾ ਦਿਲ ਤੋੜਾਂ, ਤਾਂ ਮੇਰੀਆਂ ਇੱਛਾਵਾਂ ਹੀ ਖਤਮ ਹੋ ਗਈਆਂ ਬਸ ਵੀ ਮੈਂ ਇੱਧਰ ਜਾਣਾ ਉੱਧਰ ਜਾਣਾ, ਨਹੀਂ ਮੈਨੂੰ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ।
ਪਰਿਵਾਰ ਪੂਰਾ ਸਾਥ ਦਿੰਦਾ? ਕਿਉਂਕਿ ਕਈ ਕਈ ਘੰਟੇ ਤੁਸੀਂ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ ਹੋ, ਕਈ ਵਾਰ ਪਰਿਵਾਰ ਵੀ ਫਿਕਰ ਕਰਦਾ ਕਿ ਸਾਡੀ ਧੀ ਪੜ੍ਹਾ ਰਹੀ ਹੈ ਇੱਥੇ ਬੱਚਿਆਂ ਨੂੰ ਨਾ ਘਰ ਤੋਂ ਦੂਰ, ਉਹਨਾਂ ਦਾ ਵੀ ਦਿਲ ਕਰਦਾ ਵੀ ਆਹ ਸਮੇਂ ਦੇ ਵਿੱਚ ਅਸੀਂ ਗੱਲਾਂ ਕਰੀਏ, ਕਿਉਂਕਿ ਕਾਲਜ ਪੜ੍ਹਨ ਜਾਂਦੇ ਹੋ, ਅੱਧਾ ਸਮਾਂ ਉੱਧਰ ਲੰਘ ਜਾਂਦਾ, ਅੱਧਾ ਸਮਾਂ ਇਹ ਇੱਧਰ ਲੰਘ ਜਾਂਦਾ, ਫਿਰ ਤਾਂ ਸੌਣ ਹੀ ਘਰ ਦੇ ਵਿੱਚ ਜਾਂਦੇ ਹੋ।
ਨਹੀਂ ਸਰ, ਐਕਚੁਅਲੀ ਮੇਰੇ ਮੰਮੀ ਪਾਪਾ ਇੱਥੇ ਹੈ ਨਹੀਂ, ਇੱਥੇ ਨਹੀਂ ਰਹਿੰਦੇ ਗੇ, ਉਹ ਫਰੀਦਕੋਟ ਤੋਂ ਆ, ਮੈਂ ਫਰੀਦਕੋਟ ਜ਼ਿਲ੍ਹੇ ਤੋਂ ਆ।
ਓਕੇ।
ਤੇ ਹਾਂਜੀ, ਮੈਂ ਮੂਹਾਣਾ ਮੇਰੇ ਪਿੰਡ ਆ, ਤੇ ਮੈਂ ਉੱਥੋਂ ਮਤਲਬ ਕਿ ਇੱਥੇ ਸਿਰਫ ਸਟੱਡੀ ਲਈ ਆਈ ਸੀ ਆਪਦੀ, ਤੇ ਮੈਂ ਸਟੱਡੀ ਆਪਦੀ ਨਾਲ ਨਾਲ ਕਰਦੀ ਕਰਦੀ ਤੇ ਦਿਲ 'ਚ ਆ ਗਿਆ ਬਸ ਇੱਦਾਂ ਦੀ ਸੇਵਾ ਕਰਨੀ ਆ। ਫਿਰ ਮੈਂ ਨਹੀਂ ਤਾਂ ਪਰਿਵਾਰ ਨਾਲ ਟਾਈਮ ਸਪੈਂਡ ਕਰਨ ਨੂੰ ਤਾਂ ਜੀ ਤਾਂ ਮੇਰਾ ਵੀ ਕਰਦਾ, ਪਰ ਉਹ ਕਹਿੰਦੇ ਨਹੀਂ ਤੂੰ ਇਹ ਕੰਮ ਸ਼ੁਰੂ ਕੀਤਾ ਨਾ ਬਹੁਤ ਵਧੀਆ ਏ। ਬਹੁਤ ਸਪੋਰਟ ਕਰਦੇ ਮੇਰੇ ਘਰ ਦੇ, ਮੰਮੀ ਪਾਪਾ ਤਾਂ ਮਾਂ ਪਿਓ ਨਾਲ ਹੋਵੇ ਨਾ ਤੇ ਬੰਦਾ ਕੁਝ ਵੀ ਕਰ ਸਕਦਾ ਏ। ਤਾਂ ਫਿਰ ਉਹਨਾਂ ਨੇ ਮੈਨੂੰ ਇੱਦਾਂ ਹੀ ਮੋਟੀਵੇਟ ਕਰਦੇ ਰਹਿੰਦੇ, ਤੂੰ ਕਰੀ ਚੱਲ ਇੱਦਾਂ ਜਿੱਦਾਂ ਤੂੰ ਸੇਵਾ ਕਰ ਰਹੀ ਆ ਅੱਗੇ ਮਤਲਬ ਬੰਦ ਨਾ ਕਰੀ। ਤਾਂ ਹੁਣ ਮੈਂ ਇਸ ਲਈ ਸੇਵਾ ਅੱਗੇ ਕਰਦੀ ਰਹਿੰਦੀ ਹਾਂ ਉਹਨਾਂ ਦੀ ਸਪੋਰਟ ਨਾਲ।
ਤਾਂ ਅਸੀਂ ਉਸ ਧੀ ਦੇ ਨਾਲ ਗੱਲਬਾਤ ਕਰਾ ਰਹੇ ਸੀ ਜਿਹੜੀ ਫਰੀਦਕੋਟ ਦੀ ਰਹਿਣ ਵਾਲੀ ਆ, ਜਿਹਦਾ ਮਨ ਬਹੁਤ ਵੱਡਾ ਹੈ, ਦਿਲ ਬਹੁਤ ਵੱਡਾ, ਜਿਸ ਨੇ ਪੂਰਾ ਸਮਾਂ ਕੱਢਿਆ ਬੱਚਿਆਂ ਦੇ ਲਈ ਤੇ ਨਾਲ ਨਾਲ ਪੜ੍ਹਾਈ ਵੀ ਕਰ ਰਹੇ ਨੇ, ਕਾਲਜ ਦੇ ਵਿੱਚ ਪੜ੍ਹਾਈ ਕਰਦੇ ਨੇ ਤੇ ਦੂਜੇ ਪਾਸੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਕਈ ਘੰਟੇ ਦਾ ਸਮਾਂ ਜਿਹੜਾ ਕੱਢਦੇ ਨੇ, ਮਾਪਿਆਂ ਤੋਂ ਦੂਰ ਰਹਿੰਦੇ ਨੇ, ਤਾਂ ਆਪਣਾ ਸਿਰਫ ਸਮਾਂ ਇਹਨਾਂ ਬੱਚਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਲਗਾਇਆ ਤਾਂ ਕਿ ਇਹਨਾਂ ਬੱਚਿਆਂ ਦਾ ਭਵਿੱਖ ਅੱਗੇ ਸੁਧਰ ਸਕੇ। ਅਸੀਂ ਇੱਕ ਦੋ ਬੱਚਿਆਂ ਦੇ ਨਾਲ ਗੱਲਬਾਤ ਵੀ ਤੁਹਾਡੀ ਕਰਵਾਉਂਦੇ ਹਾਂ ਕਿ ਕਿਸ ਤਰੀਕੇ ਦੀ ਪੜ੍ਹਾਈ ਕਰਦੇ ਨੇ ਤਾਂ ਕਿੰਨਾ ਕੁ ਸੁਧਾਰ ਆ ਜਿਹੜਾ ਉਹਨਾਂ ਦਾ ਇਸ ਖੇਤਰ ਦੇ ਵਿੱਚ ਹੋਇਆ ਹੈ।
मेरी 13 साल है।
ਕੀ ਪਰਿਵਾਰ ਕੀ ਕਰਦੇ ਨੇ, ਮੰਮੀ ਪਾਪਾ ਕੀ ਕਰਦੇ ਨੇ?
पापा गाड़ी चलाते हैं, ईंट बजरी का काम करते हैं।
ਪੜ੍ਹਨ ਨਹੀਂ ਲੱਗੇ ਕਿ ਫਿਰ ਤੁਸੀਂ ਸਕੂਲ ਦੇ ਵਿੱਚ ਕਿਤੇ?
लगे थे पर मैडम ने लगाया ही नहीं।
ਕਿਉਂ, ਕੋਈ ਆਈਡੀ ਪ੍ਰੂਫ ਦੀ ਦਿੱਕਤ ਆ ਗਈ ਪ੍ਰੂਫਾਂ ਦੀ?
हाँ जी।
ਹੁਣ ਫਿਰ ਉਰੇ ਇੱਥੇ ਕੀ ਸਿੱਖ ਰਹੇ ਹੋ, ਕਿਹੜੀ ਚੀਜ਼ ਸਿੱਖੀ ਹੈ ਜਿਹੜੀ ਇਹਨਾਂ ਦੇ ਕਾਰਜਕਾਲ ਦੇ ਵਿੱਚ ਜਿਹੜੀ ਇਹ ਸੇਵਾ ਕਰ ਰਹੇ ਨੇ, ਕਿਹੜੀ ਕਿਹੜੀ ਚੀਜ਼ ਦੇ ਵਿੱਚ ਧਿਆਨ ਗਿਆ ਜਾਂ ਫਿਰ ਉਹ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਇੱਥੋਂ ਅਡਾਪਟ ਕੀਤੀਆਂ ਨੇ?
हमने यहाँ पे पंजाबी सीखी है और बहुत कुछ सीखा है।
ਪੰਜਾਬੀ ਵਧੀਆ ਬੋਲ ਲੈਂਦੇ ਹੋ? ਪੰਜਾਬੀ ਦਾ ਕੀ ਆਉਂਦਾ ਤੁਹਾਨੂੰ?
हाँ जी। बहुत कुछ आता है।
ਸੁਣਾਇਓ ਪੰਜਾਬੀ ਦਾ ਕੋਈ, ਕਿਹੜੀ ਕਿਹੜੀਆਂ ਗੱਲਾਂ ਨੇ?
बुक में सिखा दूँगी।
ਕਿਵੇਂ?
बुक में।
ਬੁੱਕ ਦੇ ਵਿੱਚ ਲਿਖਣਾ ਸਿੱਖ। ਤੇ ਤੇਰਾ ਨਾਮ ਕੀ ਹੈ ਰਾਜੇ?
ਉਮੇਸ਼।
ਅੱਛਾ, ਤੈਂ ਵੀ ਪੰਜਾਬੀ ਸਿੱਖੀ ਹੈ?
हाँ जी।
ਕਿਹੜੀਆਂ ਕਿਹੜੀਆਂ ਚੀਜ਼ਾਂ ਸਿੱਖੀਆਂ ਨੇ ਉਰੇ ਆ ਕੇ?
मुझे तो सारे सब्जेक्ट आते हैं।
ਕਿਹੜੇ ਕਿਹੜੇ ਸਬਜੈਕਟ ਆਉਂਦੇ?
हिंदी, साइंस, पंजाबी, SST।
ਕੋਈ ਕਵਿਤਾਵਾਂ ਵੀ ਬੋਲਦੇ ਹੋ?
हाँ जी।
ਕਿਹੜੀ ਕਵਿਤਾ ਆਉਂਦੀ ਹੈ? ਕਵਿਤਾ ਸੁਣਾਓ।
बुक ਵਿੱਚੋਂ।
ਬੁੱਕ ਦੇ ਵਿੱਚ? ਬੁੱਕ ਦੇ ਵਿੱਚ ਜ਼ਿਆਦਾ ਜਿਹੜੀ ਉਹ ਸੁਣਾ।
एक याद भी है। वो एक चिड़िया के बच्चे चार, घर से निकले पंख पसार, पूरब से पश्चिम को जाते, उत्तर से दक्षिण को जाते, घूम घाम कर घर को आते, देख लिया हमने जग सारा, अपना घर है सबसे प्यारा।
ਹੂੰ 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 ਛੋਟੇ, ਤੁਹਾਡੀ ਉਮਰ ਕਿੰਨੀ ਹੈ?
8।
8 ਸਾਲ ਦੀ। ਇੱਧਰ ਕੈਮਰੇ ਵੱਲ ਦੇਖੋ। ਤੇ ਤੁਸੀਂ ਕੀ ਪੜ੍ਹਦੇ ਹੋ ਉੱਥੇ, ਕੀ ਸਿੱਖਦੇ ਹੋ ਉੱਥੇ ਫਿਰ?
ਸਾਰਾ ਸਬਜੈਕਟ।
ਸਾਰਾ ਕੁਝ। ਇੰਗਲਿਸ਼ ਵੀ ਸਿੱਖੀ ਆ? ਇੰਗਲਿਸ਼ ਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਸਿੱਖੀਆਂ ਨੇ?
Yes sir. ਸਾਰੀ।
ਕੀ ਕੀ ਬੋਲਣਾ ਸਿੱਖਿਆ?
ਸਰ ਜੀ, ਸਾਰੀ।
ਨਹੀਂ, ਫਿਰ ਵੀ ਕੋਈ ਚੀਜ਼ ਜਿਹੜੀ ਬੋਲਣ ਵਾਲੀ ਸਿੱਖੀ ਹੋਵੇ।
Myself.
ਹੈ?
Myself.
ਹਾਂ।
My name is Misty.
ਹੈ।
My father's name is Guddu. My mother's name is Urmila.
ਹੂੰ
I am 8 years old.
ਤਾਂ ਬੱਚੇ ਥੋੜਾ ਜਿਹਾ ਘਬਰਾਉਂਦੇ ਨੇ ਬੋਲਣ ਤੋਂ ਨਾ, ਜਾਂ ਕੋਈ ਨਵਾਂ ਪਰਸਨ ਇਹਨਾਂ ਦੇ ਨਾਲ ਮਿਲਦਾ। ਤੁਸੀਂ ਵੀ ਇੰਗਲਿਸ਼ ਬੋਲਦੇ ਹੋ? ਬੋਲ ਲੈਂਦੇ ਹੋ? ਇੰਗਲਿਸ਼ ਦੇ ਵਿੱਚ ਨਾਂ, ਆਪਦੇ ਮੰਮੀ ਦਾ ਨਾਮ ਬੋਲ ਲੈਂਦੇ ਹੋ? ਬੋਲ ਕੇ ਸੁਣਾ।
My name is Sundaram. My mother's name is Asa. My father's name is Manjeet. I live in Sohana.
ਹੂੰ
I read in class 6th.
ਹੂੰ ਪੜ੍ਹਦੇ ਵੀ ਹੋ ਤੁਸੀਂ ਨਾਲ?
ਹਾਂਜੀ।
ਕਿਹੜੀ ਕਲਾਸ 'ਚ?
6th।
6th class ਦੇ ਵਿੱਚ ਪੜ੍ਹਦੇ ਹੋ। ਫਿਰ ਉਸ ਤੋਂ ਬਾਅਦ ਸਕੂਲ ਤੋਂ ਬਾਅਦ ਇੱਥੇ ਆ ਜਾਂਦੇ ਹੋ?
ਹਾਂਜੀ।
ਇੱਥੇ ਆ ਕੇ ਪੜ੍ਹਾਈ ਕਰਦੇ ਹੋ?
ਹਾਂਜੀ।
ਰਾਜੇ, ਕਿਹੜੀਆਂ ਕਿਹੜੀਆਂ ਚੀਜ਼ਾਂ ਸਿੱਖੀਆਂ ਨੇ ਫਿਰ ਇਹਦੇ ਵਿੱਚ?
मैंने तो ऊड़ा ऐड़े सीखे हैं।
ਅੱਛਾ, ਊੜਾ ਆੜਾ ਸਿੱਖਿਆ, ਬੇਸ ਤੋਂ ਸਟਾਰਟ ਕਰਿਆ ਤੁਸੀਂ ਸਾਰਾ ਕੁਝ?
हाँ जी।
ਅੱਛਾ, ਇਹ ਤੋਂ ਊੜੇ ਆੜੇ ਤੋਂ ਯਾਨੀ ਕਿ ਪੰਜਾਬੀ ਦੀ ਸ਼ੁਰੂਆਤ ਕਰ ਰਹੇ ਹੋ।
हाँ जी।
ਤਾਂ ਨਾਮ ਲਿਖਣਾ ਆ ਗਿਆ ਸਾਰਾ ਕੁਝ ਆਪਣਾ?
हाँ जी, सब आ गया।
ਪਹਿਲਾਂ ਤਾਂ ਨਹੀਂ ਆਉਂਦਾ ਸੀ ਲਿਖਣਾ?
पहले भी आता मतलब थोड़ा बहुत आता था, अब आ गया।
ਅੱਛਾ, ਥੋੜਾ ਬਹੁਤ ਸਿੱਖ। ਤਾਂ ਇਹ ਬੱਚੇ ਨੇ ਜਿਹੜੇ ਇਸ ਸਮੇਂ ਇੱਥੇ ਪੜ੍ਹਾਈ ਕਰ ਰਹੇ ਨੇ, ਥੋੜਾ ਜਿਹਾ ਨਰਵਸ ਹੋ ਜਾਂਦਾ ਜਦੋਂ ਬੱਚਾ ਕਿਸੇ ਨਵੇਂ ਪਰਸਨ ਦੇ, ਨਵੇਂ ਵਿਅਕਤੀ ਦੇ ਸਾਹਮਣੇ ਜਾਂਦਾ ਜਾਂ ਕੈਮਰੇ ਦੇ ਸਾਹਮਣੇ ਜਾਂਦਾ, ਕਿਤੇ ਨਾ ਕਿਤੇ ਉਹਨਾਂ ਨੂੰ ਨਰਵਸ ਜ਼ਰੂਰ ਹੁੰਦੀ ਆ। ਪਰ ਇਹ ਧੀ ਆ ਜਿਹੜੀ ਉਹ ਸੇਵਾ ਕਰ ਰਹੀ ਆ, ਤਾਂ ਬੱਚਿਆਂ ਨੂੰ ਪੜ੍ਹਾਉਣ ਦਾ ਜ਼ਿੰਮਾ ਇਹਦੇ ਵੱਲੋਂ ਚੁੱਕਿਆ ਗਿਆ, ਤਾਂ ਬੱਚੇ ਵੀ ਅੱਗੇ ਜਿਹੜੇ ਸੇਵਾ ਜਿਹੜੀ ਅਡਾਪਟ ਕਰ ਰਹੇ ਨੇ। ਤਾਂ ਉਹ ਕੁੜੀ ਨੇ ਵੀ ਕਿਹਾ ਕਿ ਮੇਰਾ ਮਨ ਸਿਰਫ ਇੱਥੇ ਹੀ ਲੱਗਦਾ ਹੈ ਤੇ ਮਨ ਦੇ ਵਿੱਚ ਸੋਚਿਆ ਕਿ ਬੱਚਿਆਂ ਨੂੰ ਪੜ੍ਹਾਉਣਾ ਹੈ ਤਾਂ ਉਹਨਾਂ ਦਾ ਭਵਿੱਖ ਸੁਧਾਰਨਾ, ਤੇ ਭਵਿੱਖ ਦੇ ਵਿੱਚ ਵੀ ਇਹ ਸੋਚਿਆ ਕਿ ਕੋਈ ਸਕੂਲ ਹੋਵੇ ਜਿੱਥੇ ਮੁਫਤ ਦੇ ਵਿੱਚ ਇਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਈ ਕਰਵਾਈ ਜਾਵੇ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman TV, Mohali.